ਐਸਐਸਪੀ ਡਾਕਟਰ ਜੋਤੀ ਯਾਦਵ, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਇੱਕ, ਜਿਵੇਂ ਕਿ ਤੁਹਾਨੂੰ ਪਤਾ ਹੈਗਾ, ਇੱਕ 16/6 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ 106 ਨੰਬਰ। ਅੱਜ ਉਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਪ੍ਰੈਸ ਦੇ ਵਿੱਚ। ਅੱਜ ਸਵੇਰੇ 4, 4:15 ਵਜੇ ਸਾਡੇ ਐਸਐਚਓ ਸਿਟੀ 2 ਤਰਵਿੰਦਰ ਕੁਮਾਰ ਬੇਦੀ ਸਮੇਤ ਐਸਐਚਓ ਸਾਈਬਰ ਨਰਪਿੰਦਰ, ਇਹ ਆਪਣੀ ਆਪਣੀ ਪੁਲਿਸ ਪਾਰਟੀ ਦੇ ਨਾਲ ਦੋਨੇ ਜਣੇ, ਇਹਨਾਂ ਚੋਂ ਇੱਕ ਮੁਲਜ਼ਮ ਹੈ ਗੈਰੀ ਉਰਫ ਰਾਵਣ, ਵਾਸੀ ਲਲਤੋਂ ਲੁਧਿਆਣਾ, ਉਹ ਤੋਂ ਇੱਕ ਹਥਿਆਰ ਦੀ ਰਿਕਵਰੀ ਕਰਾਉਣ ਵਾਸਤੇ 27 ਐਵੀਡੈਂਸ ਐਕਟ ਦੇ ਤਹਿਤ ਜੋ ਉਹਨੇ ਪੁੱਛਗਿੱਛ ਦੇ ਦੌਰਾਨ ਦੱਸਿਆ ਸੀਗਾ, ਉਹ ਮੌਕੇ ਤੇ ਜਦੋਂ ਗਏ ਤੇ ਮੌਕੇ ਤੇ ਉੱਥੇ ਹਥਿਆਰ ਦੀ ਜਦੋਂ ਜਿੱਥੇ ਉਹਨੇ ਲਕਾਸ਼ ਪਾ ਕੇ ਦਰਖਤ ਦੇ ਥੱਲੇ ਰੱਖਿਆ ਸੀ, ਉਹਨੇ ਉਹਦੀ ਬਰਾਮਦਗੀ ਦੇ ਸਮੇਂ ਹਥਿਆਰ ਚੁੱਕ ਕੇ ਯਕਦਮ ਪੁਲਿਸ ਹਿਰਾਸਤ ਚੋਂ ਭੱਜਣ ਦੇ ਲਈ ਫਾਇਰ ਕੀਤਾ। ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ। ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸਐਚਓ ਸਾਹਿਬ ਨੇ ਆਪਣੇ ਡਿਫੈਂਸ ਵਾਸਤੇ, ਨਾਲ ਥਾਣੇਦਾਰ ਖੜਾ ਸੀਗਾ, ਇੱਕਦਮ ਉਹਦਾ ਲੈ ਕੇ ਰਿਵਾਲਵਰ, ਜਿਹਦੇ ਨਾਲ ਫਿਰ ਆਪਣਾ ਡਿਫੈਂਸ ਕੀਤਾ, ਜਿਹਦੇ ਨਾਲ ਉਹਦੀ ਸੱਜੀ ਲੱਤ ਦੇ ਵਿੱਚ ਇੰਜਰਡ ਹੋਇਆ ਉਹ। ਉਸ ਤੋਂ ਬਾਅਦ ਬਜ਼ਰੀਆ ਕੰਟਰੋਲ ਰੂਮ ਸਾਨੂੰ ਸਾਰੇ ਸੀਨੀਅਰ ਅਫਸਰਾਂ ਨੂੰ ਜਦੋਂ ਮੌਕਾ ਤੇ ਅਸੀਂ ਪੁੱਜੇ, ਜਾ ਕੇ ਦੇਖੇ ਸਾਰੇ ਹਾਲਾਤ, ਤੇ ਸਾਡੇ ਐਸਐਚਓ ਸਾਹਿਬ ਵੀ, ਇਹਦੇ ਵੀ ਸੱਟ ਲੱਗੀ ਸੀ ਤੇ ਇਹਨਾਂ ਨੂੰ ਫਿਰ ਪ੍ਰੋਪਰ ਸਿਵਲ ਹਸਪਤਾਲ ਦੇ ਵਿੱਚ ਇਲਾਜ ਜਿੱਥੇ ਉਹਦਾ ਵੀ ਚੱਲ ਰਿਹਾ ਦੋਸ਼ੀ ਦਾ, ਤੇ ਐਸਐਚਓ ਸਾਹਿਬ ਦੇ ਵੀ ਸਾਰੇ ਟੈਸਟ ਵਗੈਰਾ ਹੋਏ ਨੇ, ਬਾਂਹ ਤੇ ਸੱਟ ਲੱਗੀ ਹੈ। ਮੇਰਾ ਕਹਿਣ ਦਾ ਭਾਵ ਇਹ ਹੈ ਕਿ 106 ਨੰਬਰ ਮੁਕੱਦਮੇ ਦੇ ਵਿੱਚ ਜਦੋਂ ਇਹ ਰਿਕਵਰੀ ਕਰਾਉਣ ਵਾਸਤੇ ਦੋ ਗਰੁੱਪ, ਤੁਹਾਨੂੰ ਜਿਵੇਂ ਕਿ ਪਤਾ ਹੀ ਹੈਗਾ, ਆਲਰੇਡੀ ਮੁਕੱਦਮਾ ਦਰਜ ਸੀ, ਉਹਦੇ ਵਿੱਚ ਰਾਤ 12, 12:15 ਵਜੇ ਸਾਨੂੰ ਇਹਨਾਂ ਸਾਡੇ ਇਤਲਾਹ ਮਿਲੀ ਸੀਗੀ। ਦੋਨੇ ਹੀ ਅਫਸਰ ਇਹਨਾਂ ਨੂੰ ਜਗਰਾਉਂ ਦੇ ਕੋਲ ਗਾਲੋ ਪਿੰਡ ਦੇ ਵਿੱਚ ਇਹਨਾਂ ਨੂੰ ਫੜਿਆ, ਉੱਥੋਂ ਪਕੜ ਕੇ ਲੈ ਕੇ ਆਏ। ਸਾਰੀ ਰਾਤ ਫਿਰ ਇਹਨਾਂ ਦੀ ਪੁੱਛਗਿੱਛ ਚੱਲਦੀ ਰਹੀ। ਉਹਦੇ ਤਹਿਤ ਹੀ ਜਿਹੜੀ ਸਵੇਰੇ ਰਵਾਨਗੀ ਜਾਂ ਆਪਣੇ ਬਰਾਮਦਗੀ ਕਰਾਉਣ ਵਾਸਤੇ ਗਏ ਸੀ ਤੇ ਇਹ ਜਿਹੜਾ ਇੰਸੀਡੈਂਟ ਵਾਪਰਿਆ, ਜਿਹਦੇ ਬਾਰੇ ਹੁਣ ਤੁਹਾਨੂੰ ਦੱਸ ਰਹੇ ਹਾਂ, ਉਹਦੇ ਤੇ ਅਸੀਂ ਅੱਡ ਇੱਕ 86 ਮੁਕੱਦਮਾ ਸਿਟੀ 1 ਖੰਨਾ ਦੇ ਵਿੱਚ ਦਰਜ ਕੀਤਾ 307 ਦਾ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਟੋਟਲ ਜਿਹੜਾ ਪਹਿਲੇ ਮੁਕੱਦਮਾ ਹੈਗਾ, ਉਹਦੇ 'ਚ ਪੰਜ ਮੁਲਜ਼ਮ ਅਸੀਂ, ਕਿਉਂਕਿ ਕ੍ਰਾਸ ਕੇਸ ਹੈ, ਇਹਦੇ ਵਿੱਚ ਦੋਨੇ ਗਰੁੱਪ, ਇੱਕ ਫਤਿਹਗੜ੍ਹ ਜ਼ਿਲ੍ਹੇ ਦਾ, ਇੱਕ ਲੁਧਿਆਣਾ। ਲੁਧਿਆਣਾ ਦੇ ਤਾਂ ਮੋਸਟਲੀ ਅਸੀਂ ਰਾਤ ਫੜ ਹੀ ਲਏ ਆ, ਤੇ ਜਿਹੜੇ ਆ ਉਹਨਾਂ ਦਾ ਵੀ ਇੱਕ, ਉਸ ਗਰੁੱਪ ਦਾ ਵੀ ਇੱਕ ਬੰਦਾ ਫੜ ਲਿਆ ਹੈ, ਸੈਫੀ ਪ੍ਰਭਦੀਪ।
ਤੇ ਬਾਕੀ ਜਿਹੜੇ ਆ ਬਾਕੀ ਵੀ ਫੜ ਲਾਂਗੇ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਜੋ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਹੈ ਕਿ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਅਗਰ ਕੋਈ ਗੁੰਡਾਗਰਦੀ ਕਰੇਗਾ ਤਾਂ ਪੁਲਿਸ ਆਪਣੇ ਐਕਸ਼ਨ ਦੇ ਮੁਤਾਬਕ ਸਖਤ ਕਾਰਵਾਈ ਕਰਦੇ ਹੋਏ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗਾ ਕਿ ਕੋਈ ਕਾਨੂੰਨ ਆਪਣੇ ਹੱਥ 'ਚ ਲਵੇ। ਜੀ।
ਸਰ, ਵੈਪਨ ਜਿਹੜੇ ਰਿਕਵਰ ਹੋਏ ਨੇ ਕਿਹਦੇ?
ਹਾਂ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਵੈਪਨ ਜਿਹੜੇ ਹੈਗੇ ਆ ਜਿਹੜਾ ਉਹਦੇ 'ਚ ਇੱਕ ਤਾਂ ਸਾਡੇ ਕੋਲ ਜੀ 30 ਬੋਰ ਦਾ, ਇਸ ਤੋਂ ਬਾਅਦ ਦੇ ਵਿੱਚ ਸਵੇਰੇ ਉਹ 32 ਬੋਰ ਦਾ ਇਹਨਾਂ ਕੋਲੋਂ ਮਿਲਿਆ ਗੈਰੀ ਕੋਲੋਂ, ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਗੈਰੀ, ਉਹ ਵੀ ਲਲਤੋਂ ਦਾ ਹੀ ਹੈ, ਗੈਰੀ ਗਿੱਲ, ਅਤੇ ਇੱਕ ਉਹਦੇ ਕੋਲੋਂ ਮਿਲਿਆ, ਹਾਂ, ਉਹ ਹੈਗਾ ਜੀ 30 ਬੋਰ ਦਾ। ਤੇ ਇੱਕ ਜਿਹੜੀ ਇਹਨਾਂ ਨੇ ਸਕਾਰਪੀਓ ਹੈ ਬਰਾਮਦ, ਅਸੀਂ ਉਹ ਵੀ ਕਰ ਲਈ ਸਕਾਰਪੀਓ ਜਿਹਦੇ ਵਿੱਚ ਇਹ ਆਏ ਸੀਗੇ, ਤੇ ਦੋ ਹਥਿਆਰ ਬਰਾਮਦ ਹੋ ਗਏ ਹੈ, ਪਲੱਸ ਸਕਾਰਪੀਓ ਗੱਡੀ ਬਰਾਮਦ ਹੋ ਚੁੱਕੀ ਹੈ ਇਹਦੇ ਵਿੱਚ।
ਸਰ, ਕੀ ਬੈਕਗ੍ਰਾਉਂਡ ਹੈ ਪੁਰਾਣੀ ਇਹਨਾਂ ਦੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਬੈਕਗ੍ਰਾਉਂਡ ਬਿਲਕੁਲ ਇਹਨਾਂ ਦੇ ਕ੍ਰਿਮੀਨਲ ਬੰਦੇ ਆ ਜੀ। ਇਹ ਹੁਣੀ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ, ਉਹ ਜਿਹਨੇ ਪੁਲਿਸ ਹਿਰਾਸਤ ਚੋਂ ਸਵੇਰੇ ਭੱਜਣ ਦੀ ਕੋਸ਼ਿਸ਼ ਕੀਤੀ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਕੇ, ਉਹ ਹੁਣੀ ਗੋਇੰਦਵਾਲ ਜੇਲ੍ਹ ਦੇ ਵਿੱਚੋਂ 307 ਦੇ ਮੁਕੱਦਮਿਆਂ ਦੇ ਵਿੱਚੋਂ ਬਾਹਰ ਆਏ ਸੀ। ਇਹ ਬਾਕੀ ਵੀ ਜੇਲ੍ਹ ਦੇ ਵਿੱਚ ਇਹਨਾਂ ਦੇ ਦੋ ਦੋ ਤਿੰਨ ਤਿੰਨ ਮੁਕੱਦਮੇ ਦਰਜ ਹੈ। ਫਤਿਹਗੜ੍ਹ ਦੇ ਵਿੱਚ ਵੀ ਆ, ਮੈਂ ਤੁਹਾਨੂੰ ਪ੍ਰੈਸ ਨੋਟ ਦਿੰਦਾ ਹੈਗਾ, ਇਹਦੇ ਵਿੱਚ ਆਲਮੋਸਟ ਸਾਰਿਆਂ ਦੇ ਖਿਲਾਫ ਸਿਰਫ ਇੱਕ ਸੈਫੀ ਹੈ ਜਿਹੜਾ ਮੁਕੱਦਮੇ ਇੱਕ ਨੰਬਰ ਤੇ ਲਿਖਿਆ, ਉਹਦੇ ਖਿਲਾਫ ਮੁਕੱਦਮਾ ਨਹੀਂ, ਬਾਕੀ ਸਾਰਿਆਂ ਦੇ ਖਿਲਾਫ ਦੋ ਦੋ ਇੱਕ ਇੱਕ ਮੁਕੱਦਮੇ ਦਰਜ ਹੈ। ਯਾਨੀ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ, ਪਿਛੋਕੜ ਇਹਨਾਂ ਦਾ ਮਾੜਾ ਹੈ।
ਸਰ, ਕਿੰਨੀ ਏਜ ਆ ਸਾਰਿਆਂ ਦੀ ਜੀ?
ਇਹਨਾਂ ਦੀ ਏਜ ਜੀ ਕਰੀਬ 25, 26, 27 ਤੋਂ ਲੈ ਕੇ 30 ਦੇ ਵਿਚਕਾਰ ਵਿਚਕਾਰ ਹੈ ਸਾਰਿਆਂ ਦੀ।
ਤੇ ਕਿੰਨੇ ਟੋਟਲ ਬੰਦੇ ਕਿੰਨੇ ਅਰੈਸਟ ਹੋਏ ਜੀ?
ਟੋਟਲ ਬੰਦੇ ਜੀ ਅਸੀਂ ਹੁਣ ਤੱਕ 5 ਗ੍ਰਿਫਤਾਰ ਕਰ ਲਏ ਆ।
ਇਹ ਦੋਨੋਂ ਗੈਂਗਸ ਦੇ ਜਾਂ ਇੱਕੇ ਗੈਂਗ ਦੇ ਆ ਜੀ?
ਇੱਕ ਗੈਂਗ ਦੇ ਚਾਰ ਕਰ ਲਏ ਆ ਤੇ ਦੂਜੇ ਗੈਂਗ ਦਾ ਇੱਕ ਕਰ ਲਿਆ। ਬਾਕੀ ਜਿਹੜੇ ਆ ਉਹ ਵੀ ਫੜ ਹੀ ਲੈਣੇ, ਪੁਲਿਸ ਪਾਰਟੀਆਂ ਲੱਗੀਆਂ ਹੋਈਆਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਉਸ ਦਿਨ ਕਿੰਨੇ ਰਾਉਂਡ ਫਾਇਰ ਹੋਏ ਸੀ ਤੇ ਕਿੰਨੇ ਬੰਦੇ ਦੋਨਾਂ ਧਿਰਾਂ ਦੇ ਆਏ?
ਬਿਲਕੁਲ, ਉਸ ਦਿਨ ਜੀ ਅਸੀਂ ਉਹ ਸਾਡੀ ਸਾਰੀ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਜਿਹੜਾ ਅੱਗੇ ਮਤਲਬ ਮਜ਼ੀਦ ਪੁੱਛਗਿੱਛ ਹੈ ਜਿਹੜੀ ਹੈ, ਉਹਦੇ ਮੁਤਾਬਕ ਅਜੇ ਹੋਰ ਵੀ ਕੁਝ ਖੁਲਾਸੇ ਹੋਣਗੇ। ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਜਿਹੜੇ ਇਹ ਅਸੀਂ ਬੰਦੇ ਫੜੇ ਨੇ ਲੁਧਿਆਣਾ ਗੈਂਗ ਵਾਲੇ, ਇਹਨਾਂ ਨੇ 5-6 ਫਾਇਰ ਕੀਤੇ ਨੇ ਦੋ ਹਥਿਆਰਾਂ ਤੋਂ, ਜਿਹੜੇ ਕਿ ਅਸੀਂ ਅੱਜ ਬਰਾਮਦੀ ਕਰ ਲਏ ਆ। ਹੁਣ ਉਹ ਦੂਜੀ ਪਾਰਟੀ ਹੈ ਜਿਹੜਾ, ਉਹਨਾਂ ਨੇ ਵੀ ਫਾਇਰ ਕੀਤੇ ਆ। ਉਹਨਾਂ ਦੇ ਵਿੱਚੋਂ ਜਿਹੜਾ ਸੈਫੀ ਹੈ, ਇਹਦੇ ਕੋਲ ਅਜੇ ਬਰਾਮਦਗੀ ਨਹੀਂ ਹੋਈ। ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਕੋਲ ਵੀ ਹਥਿਆਰਾਂ ਦੀ ਬਰਾਮਦਗੀ ਕਰਾਂਗੇ ਜਿੰਨੇ ਵੀ ਹੋਏ।
ਸਰ, ਰੀਜ਼ਨ ਕੀ ਸੀਗਾ?
ਇਹ ਸਰ, ਇਹ
ਕੋਈ ਰੀਜ਼ਨ ਪਤਾ ਲੱਗਿਆ ਸਰ? ਇਹਦਾ ਰੀਜ਼ਨ ਕੀ ਸੀ ਸਰ?
ਹਾਂਜੀ,
ਰੀਜ਼ਨ ਕੀ ਸੀ ਸਰ ਇਹਦਾ? ਰੀਜ਼ਨ ਕੀ ਸੀਗਾ ਲੜਾਈ ਦਾ?
ਰੀਜਨ ਇਹ ਕੋਈ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਝਗੜਾ, ਕਿਸੇ ਲੜਕੀ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦੀ, ਜਿਹਦੇ ਵਿੱਚ ਇਹਨਾਂ ਦੀ ਕੋਈ ਪਹਿਲਾਂ ਕੰਪਰੋਮਾਈਜ਼ ਦੀ ਗੱਲ ਚੱਲਦੀ ਰਹੀ, ਤਦ ਹੀ ਤਾਂ ਇਹਨਾਂ ਨੇ ਸੈਂਟਰ ਪਲੇਸ ਰੱਖਿਆ ਸੀ।
ਕੋਈ ਲੜਕੀ ਦਾ ਚੱਕਰ ਸੀਗਾ ਜੀ?
ਅਦਰਵਾਈਜ਼ ਦੋਨੋਂ ਗਰੁੱਪ ਜਿਹੜੇ ਹੈਗੇ ਉਹ ਖੰਨਾ ਪੁਲਿਸ ਜ਼ਿਲ੍ਹੇ ਨਾਲ ਬਿਲੋਂਗ ਨਹੀਂ ਕਰਦੇ। ਇੱਕ ਫਤਿਹਗੜ੍ਹ ਜ਼ਿਲ੍ਹੇ ਦਾ ਹੈ, ਇੱਕ ਲੁਧਿਆਣਾ ਕਮਿਸ਼ਨਰੇਟ, ਉਹ ਲੁਧਿਆਣਾ ਸਾਈਡ ਦਾ ਹੈ।
ਸਰ, ਕੋਈ ਵੀ ਹਥਿਆਰ ਕਿੱਥੋਂ ਲੈ ਕੇ ਆਉਂਦੇ ਸੀ ਹੈਗੇ?
ਹਥਿਆਰ ਅਸੀਂ ਕਰ ਰਹੇ ਹਾਂ ਜੀ ਪੁੱਛਗਿੱਛ। ਜੋ ਅਜੇ ਇੱਕ ਹਥਿਆਰ ਦਾ ਤਾਂ ਸਾਨੂੰ ਪਤਾ ਲੱਗ ਗਿਆ ਹੈਗਾ, ਮੈਂ ਤੇ ਡਿਪਟੀ ਸਾਹਿਬ ਨਾਲ ਹੀ ਸੀਗੇ ਇਕੱਠੇ। ਇਹ ਐਮਪੀ ਤੋਂ ਉਹ ਕਿਹੜਾ ਬੰਦਾ ਹੈ ਜਿਹਦੇ ਤੋਂ ਇਹਨੇ ਲਿਆ ਸੀ 30 ਬੋਰ ਦਾ, ਉਹ ਬੰਦਾ ਵੀ ਆਲਰੇਡੀ ਜੇਲ੍ਹ ਦੇ ਵਿੱਚ ਹੈ। ਅਸੀਂ ਉਹ ਵੀ ਅੱਗੇ ਚੱਲ ਰਹੀ ਹੈ ਤਫਤੀਸ਼।
ਇਹ ਦੋਨੋਂ ਇਲੀਗਲ ਵੈਪਨ ਨੇ?
ਹਾਂ, ਯੈਸ, ਇਲੀਗਲ ਹੈ, ਦੋਨੇ ਨਜਾਇਜ਼ ਹਥਿਆਰ ਨੇ।
ਸਰ, ਕਿਸੇ ਪਿੰਡ ਦਾ ਕੋਈ ਸਰਪੰਚ ਵੀ ਇਨਵੋਲਵ ਆ ਜੀ? ਹੁਣ ਤੱਕ ਗੱਲ ਸਾਹਮਣੇ ਆਈ ਹੈ ਜੀ ਕੋਈ?
ਅਜੇ ਚੱਲ ਰਹੀ ਜੀ, ਅਜੇ ਤਾਂ ਪੁੱਛਗਿੱਛ ਚੱਲ ਰਹੀ ਹੈ। ਅਜੇ ਤੱਕ ਜੋ ਜੋ ਵੀ ਹੈ FIR ਹੈ, FIR ਦੇ ਵਿੱਚ ਜੋ ਇਹਨਾਂ ਨੇ ਨਾਂ ਲਿਖਾਏ ਉਹ ਤੇ ਪਲੱਸ ਜਿਹੜੇ ਬੰਦੇ ਅਸੀਂ ਫੜ ਰਹੇ ਆ, ਇਹ ਅੱਗੇ ਕੀ ਪੁੱਛਗਿੱਛ ਤੇ ਦੱਸ ਰਹੇ ਆ ਉਹ।
ਸਰ, ਰਿਮਾਂਡ ਦੇ ਬਾਰੇ ਚ ਕੀ ਜਾਣਕਾਰੀ ਹੈ?
ਰਿਮਾਂਡ ਪੇਸ਼ ਕਰਾਂਗੇ ਜੀ, ਪੇਸ਼ ਕਰਕੇ ਲਵਾਂਗੇ ਰਿਮਾਂਡ, ਠੋਸ ਰਿਮਾਂਡ।
ਠੀਕ ਹੈ, ਠੀਕ ਹੈ, thank you.
ਹਾਂਜੀ,
Thank you sir, thank you ਜੀ।
Okay ਜੀ, ਓਕੇ, thank you.
Hello, ਫੜ ਮਾਰ ਯਾਰ, ਫੜ ਮਾਰ।
ਉਹ ਮੁੰਡਾ ਕਿਹੜਾ ਹੈਗਾ ਇੱਥੇ ਸੋਸ਼ਲ ਮੀਡੀਆ ਵਾਲਾ?
Yes sir.
ਆ ਪ੍ਰੈਸ ਨੂੰ ਲਓ ਸਾਰੇ।